ਗੁੰਡੇ ਬੰਦਿਆਂ ਨੇ ਗੁਰੂ ਘਰ ਦੇ ਵਿੱਚ ਆ ਕੇ ਨਸ਼ੇ ਦੇ ਡੱਕੇ ਹੋਏ ਨੇ ਦੀ ਬਾਣੇ ਦੀ ਬੇਅਦਬੀ ਕੀਤੀ, ਦਮਾਲਾ ਲੱਥਿਆ ਸੀਗਾ। ਅਸੀਂ ਇੱਥੇ ਇਹਨਾਂ ਨੂੰ ਅੱਠ ਵਜੇ ਦੇ ਇੱਥੇ ਖੜੇ ਆਂਗੇ ਥਾਣੇ ਦੇ। ਇਹਨਾਂ ਨੇ ਇੰਨੇ ਜ਼ਿਆਦਾ ਸਾਨੂੰ ਠਿੱਠ ਕਰ ਰੱਖਿਆ, ਨਾ ਰਿਪੋਰਟ ਲਿਖ ਰਹੇ ਲਿਖ ਰਹੇ ਨੇਗੇ। ਰਿਪੋਰਟ ਲਿਖਣ ਤੋਂ ਬਾਅਦ ਹੁਣ ਐਫ ਆਈ ਆਰ the copy ਤੇ ਸਾਨੂੰ ਲਾਰੇ ਲਾ ਰਹੇ ਨੇ। ਹੁਣ ਸਾਨੂੰ ਕੋਈ ਸ਼ੌਕ ਨਹੀਂ ਹੈਗਾ ਸੜਕਾਂ ਘੇਰਨ ਦਾ।
ਰਾਤ ਦਾ ਡੇਢ ਵਜੇ ਪਿਆ,
ਸਾਡੇ ਵੀਰ ਸੀਰੇ ਜੋਗੇ ਹੋ ਰਹੇ ਆ, ਸ਼ਮਸ਼ੇਰ ਬਾਈ ਹੋ ਰਹੇ ਆ, ਲਵਪ੍ਰੀਤ ਬਾਈ ਹੋ ਰਹੇ, ਸਾਰੇ ਅਸੀਂ ਖੜੇ ਹੈਗੇ, ਸਾਰੇ ਇੱਥੋਂ ਦੀ ਹੈਗੇ, ਮਾਨਸੇਰੀ ਦੇ ਆ। ਸਾਨੂੰ ਇਹਨਾਂ ਨੂੰ ਇੰਨਾ ਜ਼ਿਆਦਾ ਠਿੱਠ ਇਹਨਾਂ ਨੇ ਕੀਤਾ ਹੋਇਆਗਾ ਵਰਦੀਆਂ ਵਾਲੇ ਗੁੰਡਿਆਂ ਨੇ ਇਹਨਾਂ ਨੇ ਵੀ ਯਾਰ ਇੱਕ ਇਹ ਸਿੰਘ ਨੇ ਉੱਥੇ ਗੱਤਕਾ ਸਿਖਾਉਂਦਾ ਸੀ ਬੱਚਿਆਂ ਨੂੰ, ਬੱਚਿਆਂ ਨੂੰ ਬਾਣੀ ਪੜਾਉਂਦਾ ਸੀ, ਬਾਣੀ ਤੇ ਬਾਣੀ ਨਾਲ ਜੋੜਦਾ ਸੀ। ਬਸ ਇਹਨਾਂ ਨੂੰ ਇਹੀ ਚੀਜ਼ਾਂ ਚੁੱਭਦੀਆਂ ਨੇ ਵੀ ਇਹ ਕਿਉਂ ਹੋ ਰਿਹਾਗਾ। ਇਹਨਾਂ ਨੂੰ ਐ ਨਹੀਂ ਸ਼ਰਮ ਆਉਂਦੀ ਵੀ ਅਸੀਂ ਹੁਣ ਕੀ ਟਾਈਮ ਹੋ ਰਿਹਾਗਾ, ਰਾਤ ਦੇ ਡੇਢ ਵਜੇ ਹੋਇਆ, ਸਾਨੂੰ ਮਜਬੂਰੀ ਬਸ ਇਹ ਘੇਰਨਾ ਪੈ ਗਿਆ, ਨਹੀਂ ਸਾਨੂੰ ਸੜਕਾਂ ਘੇਰਨ ਦਾ ਸ਼ੌਕ ਨਹੀਂ ਹੈਗਾ।
ਰਾਤ ਦੇ ਡੇਢ ਵੱਜ ਚੁੱਕਿਆ, ਪੌਣੇ ਦੋ ਹੋ ਗਏ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸਮਝੇ ਆ ਵਾਹਿਗੁਰੂ ਜੀ ਕੀ ਫਤਿਹ।
ਬਈ ਸਾਡਾ ਸਿੰਘ ਆਗਾ ਭਪਾਲਾ ਤੋਂ, ਗੁੰਡੇ ਬੰਦਿਆਂ ਨੇ ਗੁਰੂ ਘਰ ਦੇ ਵਿੱਚ ਆ ਕੇ ਨਸ਼ੇ ਦੇ ਡੱਕੇ ਹੋਏ ਨੇ ਦੀ ਬਾਣੇ ਦੀ ਬੇਅਦਬੀ ਕੀਤੀ, ਦਮਾਲਾ ਲੱਥਿਆ ਸੀਗਾ। ਅਸੀਂ ਇੱਥੇ ਇਹਨਾਂ ਨੂੰ ਅੱਠ ਵਜੇ ਦੇ ਇੱਥੇ ਖੜੇ ਆਂਗੇ ਥਾਣੇ ਦੇ। ਇਹਨਾਂ ਨੇ ਇੰਨੇ ਜ਼ਿਆਦਾ ਸਾਨੂੰ ਠਿੱਠ ਕਰ ਰੱਖਿਆ, ਨਾ ਰਿਪੋਰਟ ਲਿਖ ਰਹੇ ਲਿਖ ਰਹੇ ਨੇਗੇ। ਰਿਪੋਰਟ ਲਿਖਣ ਤੋਂ ਬਾਅਦ ਹੁਣ ਐਫ ਆਈ ਆਰ the copy ਤੇ ਸਾਨੂੰ ਲਾਰੇ ਲਾ ਰਹੇ ਨੇ। ਹੁਣ ਸਾਨੂੰ ਕੋਈ ਸ਼ੌਕ ਨਹੀਂ ਹੈਗਾ ਸੜਕਾਂ ਘੇਰਨ ਦਾ।
ਰਾਤ ਦਾ ਡੇਢ ਵਜੇ ਪਿਆ,
ਸਾਡੇ ਵੀਰ ਸੀਰੇ ਜੋਗੇ ਹੋ ਰਹੇ ਆ, ਸ਼ਮਸ਼ੇਰ ਬਾਈ ਹੋ ਰਹੇ ਆ, ਲਵਪ੍ਰੀਤ ਬਾਈ ਹੋ ਰਹੇ, ਸਾਰੇ ਅਸੀਂ ਖੜੇ ਹੈਗੇ, ਸਾਰੇ ਇੱਥੋਂ ਦੀ ਹੈਗੇ, ਮਾਨਸੇਰੀ ਦੇ ਆ। ਸਾਨੂੰ ਇਹਨਾਂ ਨੂੰ ਇੰਨਾ ਜ਼ਿਆਦਾ ਠਿੱਠ ਇਹਨਾਂ ਨੇ ਕੀਤਾ ਹੋਇਆਗਾ ਵਰਦੀਆਂ ਵਾਲੇ ਗੁੰਡਿਆਂ ਨੇ ਇਹਨਾਂ ਨੇ ਵੀ ਯਾਰ ਇੱਕ ਇਹ ਸਿੰਘ ਨੇ ਉੱਥੇ ਗੱਤਕਾ ਸਿਖਾਉਂਦਾ ਸੀ ਬੱਚਿਆਂ ਨੂੰ, ਬੱਚਿਆਂ ਨੂੰ ਬਾਣੀ ਪੜਾਉਂਦਾ ਸੀ, ਬਾਣੀ ਤੇ ਬਾਣੀ ਨਾਲ ਜੋੜਦਾ ਸੀ। ਬਸ ਇਹਨਾਂ ਨੂੰ ਇਹੀ ਚੀਜ਼ਾਂ ਚੁੱਭਦੀਆਂ ਨੇ ਵੀ ਇਹ ਕਿਉਂ ਹੋ ਰਿਹਾਗਾ। ਇਹਨਾਂ ਨੂੰ ਐ ਨਹੀਂ ਸ਼ਰਮ ਆਉਂਦੀ ਵੀ ਅਸੀਂ ਹੁਣ ਕੀ ਟਾਈਮ ਹੋ ਰਿਹਾਗਾ, ਰਾਤ ਦੇ ਡੇਢ ਵਜੇ ਹੋਇਆ, ਸਾਨੂੰ ਮਜਬੂਰੀ ਬਸ ਇਹ ਘੇਰਨਾ ਪੈ ਗਿਆ, ਨਹੀਂ ਸਾਨੂੰ ਸੜਕਾਂ ਘੇਰਨ ਦਾ ਸ਼ੌਕ ਨਹੀਂ ਹੈਗਾ।
ਰਾਤ ਦੇ ਡੇਢ ਵੱਜ ਚੁੱਕਿਆ, ਪੌਣੇ ਦੋ ਹੋ ਗਏ। ਅੱਜ ਦੇਖ ਲਓ ਯਾਰ, ਆਪਾਂ ਚਿੱਟੇ ਵਾਲਾ ਫੜਿਆ ਸੀ, ਇਦੋਂ ਬਾਅਦ ਪੁਲਿਸ ਨੇ ਹਾਲੇ ਤੱਕ ਕੋਈ ਰੇਡ ਨਹੀਂ ਮਾਰੀ, ਠੀਕ ਹੈ। ਪਰ ਯਾਰ ਅੱਜ ਮੈਂ ਇੱਕ ਗੱਲ ਸੋਚ ਰਿਹਾ ਨਾ ਵੀ ਯਾਰ ਇਹਨਾਂ ਨੂੰ ਕਦੇ ਬਾਣੇ ਕਿਉਂ ਚੁੱਭਦੇ ਆ, ਇਹਨਾਂ ਨੂੰ ਇਹੀ ਕਿਉਂ ਦੁੱਖ ਦਿੰਦੀਆਂ ਚੀਜ਼ਾਂ, ਠੀਕ ਹੈ। ਹੋਰਾਂ ਦੇ ਤੁਸੀਂ ਦੇਖੋ, ਜੇ ਇੱਥੇ ਕੋਈ ਮਾੜੀ ਜਿਹੀ ਗੱਲ ਹੋ ਜੇ, ਇਹਨਾਂ ਨੇ ਫੱਟ ਦੇਣੇ ਦਾੜ ਦਾੜ ਪਰਚੇ ਦੇ ਦੇਣੇ ਆ ਸਿੰਘਾਂ ਦੇ, ਠੀਕ ਹੈ। ਮਾੜੀ ਮਾੜੀ ਗੱਲ ਤੇ ਇਹਨਾਂ ਨੇ ਬਿਨਾਂ ਗੱਲ ਤੋਂ ਪਰਚੇ ਪਾ ਪਾ ਸਿੱਟ ਦਿੰਦੇ ਨੇ। ਪਰ ਅੱਜ ਸਾਡੇ ਵਾਰੀ ਦੂਹਰਾ ਮਾਪਦੰਡ ਕਿਉਂ ਹੈਗਾ, ਸਾਡੇ ਲਈ ਕਾਨੂੰਨ ਕਿਉਂ ਵੱਖਰੇ ਆ? ਹੈ ਇਸ ਲਈ ਵੱਖਰੇ ਆ ਕਿ ਅਸੀਂ ਨੌਜਵਾਨਾਂ ਦੀ ਗੱਲ ਕਰਦੇ ਆ, ਨੌਜਵਾਨਾਂ ਨੂੰ ਨਸ਼ੇ ਤੋਂ ਰਹਿਣ ਦੀ ਦੂਰ ਦੀ ਗੱਲ ਕਰਦੇ ਆ, ਤਾਂ ਇਹ ਸਿੰਘ ਨੇ ਜਿਹੜੇ ਸਿੱਖੀ ਨਾਲ ਨੌਜਵਾਨਾਂ ਨੂੰ ਜੋੜ ਰਹੇ ਆ।
ਜੇ ਸਾਡੇ ਤੇ ਕੋਈ ਗੱਲਬਾਤ ਹੁੰਦੀ, ਜੇ ਸਾਡੇ ਤੇ ਪਰਚਾ ਦੇਣਾ ਹੁੰਦਾ ਨਾ, ਇਹਨਾਂ ਨੇ ਮਿੰਟ ਪੰਜ ਨਹੀਂ ਸੀ ਲਾਉਣੇ। ਹੁਣ ਸਾਨੂੰ ਇੱਥੇ ਰਾਤ ਦੇ ਡੇਢ ਦੋ ਵੱਜ ਚੁੱਕੇ ਨੇ, ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹਾਂ
ਸਾਨੂੰ ਕੀ ਯਾਰ ਸ਼ੌਕ ਹੈ ਲੋਕਾਂ ਨੂੰ ਫਿੱਟ ਕਰਨ ਦਾ? ਸਾਨੂੰ ਸ਼ੌਕ ਹੈ ਇੱਥੇ ਸੜਕਾਂ ਘੇਰਨ ਦਾ? ਐਡੇ ਬੇਵਕੂਫ, ਐਡੇ ਮਤਲਬ ਕਿ ਮਾੜੀਆਂ ਸਰਕਾਰਾਂ ਨੇ, ਨੀਤੀਆਂ ਨੇ, ਯਾਰ ਥੁੱਕਦੇ ਆ ਇਹਨਾਂ ਦੇ ਉੱਤੇ।
ਬਾਬਾ ਤੂੰ ਬੋਲ।
ਉਹ ਦੂਜੂ ਰੱਖਣਾ। ਬਾਬਾ ਜੀ, ਇੱਕ ਬੇਨਤੀ ਹੋਰ ਕਰਨਾ ਚਾਹੁੰਦੇ ਆ ਇਹ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਹੁਣ ਅਸੀਂ ਦੇਖ ਲਾ ਇੱਥੇ ਤਕਰੀਬਨ ਨੌ ਸਾਢੇ ਨੌ ਵਜੇ ਆਏ ਹੋਏ ਆਗੇ, ਸਾਡੀ ਇੰਨੀ ਖੱਜਲ ਖਵਾਰੀ ਕਰ ਰਹੀ ਆ। ਜਦੋਂ ਇਹਨਾਂ ਨੇ ਆਪ ਜਾਣਾ ਹੁੰਦਾਗਾ, ਪਿਛਲੀ ਸੱਤ ਤਰੀਕ ਨੂੰ ਇਹ ਮੇਰੇ ਘਰ ਦੀਆਂ ਕੰਧਾਂ ਟੱਪੇ ਸੀਗੇ ਇਹੀ ਪ੍ਰਸ਼ਾਸਨ ਵਾਲੇ, ਪਤਾ ਨਹੀਂ ਕਿੱਥੋਂ ਸੀ ਕਿੱਥੋਂ ਨਾ। ਹੁਣ ਅਸੀਂ ਇਹਨਾਂ ਕੋਲੇ ਆਹ ਸਿੰਘ ਦੀ ਜੋ ਬਾਣੇ ਦੀ ਬੇਅਦਬੀ ਹੋਈ ਆ ਉਸ ਸੰਬੰਧ ਦੇ ਵਿੱਚ ਆਏ ਹੋਏ ਆਗੇ। ਰਾਤ ਦਾ ਡੇਢ ਵੱਜ ਚੁੱਕਿਆ ਹੈਗਾ, ਤੁਹਾਡੇ ਸਾਹਮਣੇ ਹੈਗਾ।
ਪੌਣੇ ਦੋ ਹੋ ਗਏ
ਸਾਡੀ ਪੌਣੇ ਦੋ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਇੱਥੇ। ਮਜਬੂਰਨ ਸਾਨੂੰ ਇੱਥੇ ਸੜਕ ਤੇ ਆਉਣਾ ਪਿਆ ਹੈਗਾ।
ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਇੱਥੇ ਹੀ ਰੋਡ ਜਾਮ ਕਰਾਂਗੇ, ਅਸੀਂ ਹਿੱਲਦੇ ਨਹੀਂ।
ਰੋਡ ਜਾਮ ਕਰਾਂਗੇ। ਸਿੱਖ ਸੰਗਤਾਂ ਨੂੰ ਵੀ ਬੇਨਤੀ ਕਰਦੇ ਆਂਗੇ, ਜੇ ਨਹੀਂ ਗੱਲਬਾਤ ਹੁੰਦੀ ਤਾਂ ਸਵੇਰੇ, ਹੁਣ ਤਾਂ ਚੱਲ ਪੌਣੇ ਦੋ ਹੋ ਗਏ, ਸਾਡਾ ਡਟ ਕੇ ਸਾਥ ਦਿਓ।
ਆਹ ਪਿੱਛੇ ਦੇਖ ਲਓ,
ਤੇ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਪ੍ਰਸ਼ਾਸਨ ਸ਼ਰੇਆਮ ਇੱਥੇ ਧੱਕਾ ਕਰ ਰਿਹਾ ਹੈ।
ਆਹ ਦਿਖਾ ਦਿਓ ਮਗਰ।
ਦਿਖਾ ਦੇ ਬੱਲੇ ਫੜਾ ਦੋ। ਮਿੱਤਰੋ, ਸ਼ੇਅਰ ਕਰ ਦਿਓ ਦੱਬ ਕੇ ਹਨਾ। ਜੋਗੇ ਪਿੰਡ ਖੜੇ ਆ, ਰੋਡ ਤੇ ਉੱਤੇ ਖੜੇ ਆ, ਤਾਂ ਕਿ ਇਹਨਾਂ ਦੀਆਂ ਸੜਕਾਂ। ਸ੍ਰੀ ਅਕਾਲ। ਹਾਂ, ਕੋਈ ਗੱਲ ਨਹੀਂ, ਉਹ ਵੀ ਆਪਾਂ ਅਪੀਲ ਕਰਾਂਗੇ। ਹਲੇ ਆਪਾਂ ਦੇਖਦੇ ਹਾਂ, ਆਪਾਂ ਹੈਗੇ ਆ ਸਿੰਘ ਆਪਣੇ ਸਾਰੇ ਭਰਾ ਜਿੰਨੇ ਵੀ ਪਿਆਰ ਸਾਰੇ ਆਪਣੇ ਨਾਲ ਜੁੜੇ ਹੋਏ ਨੇ, ਜਦੋਂ ਵੀ ਅਪੀਲ ਕਰਾਂਗੇ ਤਾਂ ਜਲਦੀ ਪਹੁੰਚਣਗੇ ਸਾਰੇ ਹਨਾ। ਤੇ ਯਾਰ ਹਨਾ ਇਦੂ ਮਾੜੀ ਗੱਲ ਕੀ ਹੋ ਸਕਦੀ ਆ? ਅਸੀਂ ਨੌ ਵਜੇ ਤੇ ਸਾਨੂੰ ਹੈਰਾਨ ਕਰੀ ਜਾਂਦੇ ਆ। ਸਾਨੂੰ ਵੀ ਕੋਈ ਰੋਡ ਰੋਕਣ ਦਾ ਸ਼ੌਂਕ ਨਹੀਂ ਵੀ ਅਸੀਂ ਬਾਰ-ਬਾਰ ਕਿਸੇ ਨੂੰ, ਕਿਉਂਕਿ ਥੱਕੇ ਹਾਰੇ ਹਰੇਕ ਕੰਮਕਾਰ ਵਾਲਾ ਬੰਦਾ ਹਨਾ ਇੱਥੋਂ ਦੀ ਲੰਘਣਾ ਹੈਗਾ, ਵੀ ਕਿਸੇ ਨੂੰ ਕਿਉਂ ਤੰਗ ਕਰੀਏ। ਪਰ ਹੁਣ ਜਦੋਂ ਸਾਡੀ ਕੋਈ ਸੁਣਵਾਈ ਨਹੀਂ, ਫਿਰ ਹੁਣ ਅਸੀਂ ਹੋਰ ਕਿਹਦੇ ਅੱਗੇ ਗੁਹਾਰ ਲਗਾਈਏ ਕਿ ਨਹੀਂ?
ਤਾਂ ਆਪਾਂ ਨੂੰ ਕੀ ਕਰਨਾ ਕਰਨਾ ਉਹਨਾਂ
ਹਾਂ, ਉਹ ਚੱਲ ਅਗਲੇ ਦਾ ਸਾਧਨ ਹੈ। ਜੇ ਹੁਣ ਸਾਡਾ ਹੱਲ ਹੀ ਨਹੀਂ ਕੋਈ ਹੋ ਰਿਹਾ, ਹੁਣ ਅਸੀਂ ਕਰੀਏ ਕੀ?
ਨਿੱਕੇ ਬੱਚੇ ਵੀ ਨਾਲ
ਆਹ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਨੇ ਸਾਡੇ ਨਾਲ ਹਨਾ, ਇਹ ਭਚੰਗੀ ਨੇ, ਇਹ ਵੀ ਇਹ ਸਿੰਘ ਦਾ ਸਾਥ ਦੇਣ ਲਈ ਆਇਆ। ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਰੂਰ, ਤਾਂ ਕਿ ਸਾਰੀ ਦੁਨੀਆ ਤੱਕ ਗੱਲ ਪਹੁੰਚ ਸਕੇਗੀ ਸਾਡੇ ਸਿੱਖਾਂ ਨਾਲ ਕਿੰਨਾ ਧੱਕਾ ਹੋ ਰਿਹਾ। ਆਹ ਬਾਬੇ ਦਾ ਸੀ ਜੋ ਕਿ ਇੰਨਾ ਧੱਕਾ ਕੀਤਾ ਗਿਆ ਹਨਾ, ਆਹ ਬਾਣਾ ਪਾੜ ਦਾ ਬਾਬੇ ਦੇ ਸੱਟਾਂ ਫੇਟਾਂ ਮਾਰੀਆਂ ਗਈਆਂ। ਬਾਬੇ ਦਾ ਕਸੂਰ ਇਹ ਸੀਗਾ ਵੀ ਇਹ ਇੱਕ ਆਪਣੇ ਬੱਚਿਆਂ ਨੂੰ ਗੱਤਕਾ ਸਿਖਾ ਰਿਹਾ ਸੀਗਾ ਤੇ ਕੁੜੀਆਂ ਨੂੰ, ਲੜਕੀਆਂ ਨੂੰ ਟ੍ਰੇਨਿੰਗ ਦੇ ਰਿਹਾ ਸੀ ਗੱਤਕਾ। ਹਾਂ, ਬਾਣੀਆਂ ਦੀ ਬਾਣੀ ਦੀ ਸੰਥਿਆ ਦਿੱਤੀ ਜਾਂਦੀ ਸੀ, ਬਸ ਇਹੀ ਇਹਦਾ ਕਸੂਰ ਸੀ। ਕਿਉਂਕਿ ਸਾਡੇ ਲਈ ਇੱਥੇ ਹਨਾ ਬਾਣੀ ਬਾਣੇ ਦੇ ਧਾਰਨੀ ਹੋਣਾ ਹੀ ਸਾਡਾ ਇੱਥੇ ਸਭ ਤੋਂ ਵੱਡਾ ਕਸੂਰ ਬਣ ਜਾਂਦਾ। ਤੇ ਹਾਂ, ਠਾ ਸਾਡੇ ਲਈ ਸਭ ਤੋਂ ਵੱਡਾ ਇਹੀ ਕਸੂਰ ਹੈ। ਇਹਨਾਂ ਨੂੰ ਚੁੱਭਦੇ ਵੀ ਤਾਂ ਹੀ ਆ।
ਪ੍ਰਚਾਰ ਕਰਦਾ ਨਾ ਭਾਈ, ਸੱਚ ਦਾ ਪ੍ਰਚਾਰ ਕਰਦਾ, ਉਹਦੇ ਮੈਂ ਕਹਣਾ ਅਨੇਕਾਂ ਦੁਸ਼ਮਣ ਬਣ ਜਾਂਦੇ ਆ, ਅਨੇਕਾਂ ਹੀ।
ਹਾਂ ਹਾਂ ਹਾਂ
ਨਾ ਤਾਂ ਦੇਖੋ, ਮੈਂ ਇੱਕ ਗੱਲ ਦਾ ਸਪਸ਼ਟੀਕਰਨ ਦਿੰਦਾ, ਪਿੰਡ ਭੋਪਾਲ ਦਾ ਕੋਈ ਵੀ ਬੰਦਾ ਦੋ ਬੰਦੇ ਨੇ।
ਭਾਈ ਆ ਨੰਬਰ ਤੋਂ ਕਾਲ ਕਰੀ। ਹੈਲੋ ਸ਼ਮਸ਼ੇਰ, ਸ਼ਮਸ਼ੇਰ, ਪ੍ਰਦੀਪ, ਪ੍ਰਦੀਪ ਗੱਲ ਕਰੀ ਉਰੇ ਆਈ ਆ।
ਚੱਲ ਬਾਬਾ ਚੱਲ ਚੱਲ।
ਪਿੰਡ ਭੋਪਾਲ ਦੇ ਦੋ ਹੀ ਬੰਦੇ ਆਏ ਆਪਣੇ ਨਾਲ ਵੀ ਇੱਥੇ ਸਾਨੂੰ ਪਿੰਡ ਦੇ ਨੂੰ ਵੱਧ ਤੁਰਨਾ ਚਾਹੀਦਾ।
ਪ੍ਰਦੀਪ ਤੇਰਾ ਮੋਬਾਈਲ ਫੜਾਈ ਪ੍ਰਦੀਪ
ਆ ਦੋ ਹੀ ਬੰਦੇ ਖੜੇ ਆ, ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਆ।
ਪਿੰਡ ਦੇ। ਹਾਂ ਯਾਰ, ਹਾਂ ਆ ਆ ਫੋਨ ਨੰਬਰ ਲਾਈ, ਮੀਡੀਆ ਤੋਂ ਆ ਬਾਈ।
ਦੋ ਹੀ ਬੰਦੇ ਆਏ ਨੇ ਵੀ ਇੱਕ ਬੰਦਾ ਸੱਚ ਦਾ ਪ੍ਰਚਾਰ ਕਰਦਾ ਤੇ ਦੂਜੇ ਪਾਸੇ ਪਿੰਡ ਦਾ
ਹਾਂ
ਫੋਨ ਬੰਦ ਹੋਣ ਵਾਲਾ, ਲਾਈ ਫੋਨ ਲਾਈ।
ਮੁੰਡਾ ਕੋਈ ਵੀ ਨਹੀਂ ਤੁਰਿਆ ਨਾਲ, ਚਿੱਟੀ ਪੱਟੀ ਲਾਉਣ ਦਾ ਬਾਣੇ ਦੇ ਨਾਲ ਕੋਈ ਨਹੀਂ ਤੁਰਿਆ। ਵੀ ਲੋਕਾਂ ਨੂੰ ਗੁਰੂ ਕੇ ਨਿਹੰਗਾਂ ਨਾਲ, ਗੁਰੂ ਕੇ ਬਾਣੇ ਨਾਲ, ਗੁਰੂ ਕੇ ਸਿੱਖਾਂ
ਕੀ ਲਾਉਣਾ ਇਹ
ਹਾਂ ਹਾਂ ਲਾ ਲਾ ਪਚੱਤਰ ਅੱਠ ਤਿਰਾਨਵੇਂ,
ਨਾਲ ਪ੍ਰੇਮ ਨਹੀਂ ਰਿਹਾ। ਜਿਨ੍ਹਾਂ ਨੇ ਜ਼ਮੀਨਾਂ ਬਚਾ ਕੇ ਦਿੱਤੀਆਂ, ਜਿਨ੍ਹਾਂ ਨੇ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਈਆਂ, ਉਹਨਾਂ ਨੂੰ ਕੋਈ ਵੀ ਬੰਦਾ ਨਹੀਂ ਪੁੱਛਦਾ।
ਉਹਨਾਂ ਨੂੰ ਕੈਸ ਨੂੰ ਕਾਲ ਕਰੋ ਪਚੱਤਰ ਅੱਠ ਤਿਰਾਨਵੇਂ ਦੋ ਜ਼ੀਰੋ ਸੱਤ ਸੌ ਸੱਤਰ। ਬਾਬਾ ਪੂਰੀ ਗੱਲਬਾਤ ਹਨਾ ਪੁੱਛ ਰਹੇ ਆ, ਕਹਿੰਦੇ ਵੀ ਕੀ ਗੱਲਬਾਤ ਹੋਈ ਹੈ ਪੂਰੀ। ਦੇਖੀ ਇਹਨਾਂ ਤੂੰ ਆਪ ਚੱਲ ਜਾ ਬਾਈ, ਆਉਂਦੀ ਹੈ ਕਾਲ ਬਾਬੇ ਨੂੰ।
ਉਹ ਬਾਬਾ ਹੁਣ ਨਾ।
ਵੀ ਚਾਰ ਲਗਾੜੇ ਅੱਜ ਇੱਕ ਨਿਹੰਗ ਨੂੰ ਇਕੱਠੇ
ਪ੍ਰਦੀਪ ਪੂਰੀ ਗੱਲ, ਹਾਂ ਬਾਬਾ ਪੂਰੀ ਗੱਲ ਸਮਾਰ ਕੇ ਦੱਸੀ, ਸਮਾਰ ਕੇ।
ਗੱਲਬਾਤ ਤਾਂ ਐ ਸੀ ਗੱਲ
ਉਹ ਕਹਿੰਦੇ ਵੀ ਪੂਰੀ ਗੱਲਬਾਤ ਦੱਸਿਓ ਵੀ ਕੀ ਗੱਲਬਾਤ ਹੋਈ ਆ।
ਗੱਲਬਾਤ ਬਈ ਇਹ ਹੈ ਜੀ ਪੂਰੀ।
ਪ੍ਰਦੀਪ ਗੱਲ ਸੁਣੀ ਕਰਾਂ ਤਾਂ ਫੋਨ ਸਾਈਡ ਤੇ ਸੁਣ ਲਾ। ਬਾਬਾ ਪੂਰੀ ਗੱਲ ਕੀ ਹੋਈ ਸੀ ਮਾੜਾ ਸਮਾਰ ਕੇ ਵਿਸਤਾਰ ਸਹਿਤ ਦੱਸੀ ਹਨਾ। ਸੰਗਤ ਕਹਿੰਦੀ ਵੀ ਪੂਰੀ ਕੀ ਗੱਲਬਾਤ ਹੋਈ ਆ ਹਨਾ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ ਵਾਹਿਗੁਰੂ ਜੀ ਕੀ ਫਤਿਹ।
ਦਾਸ ਗਗਨਦੀਪ ਸਿੰਘ ਜੀ, ਪਿੰਡ ਕਿਸ਼ਨਗੜ੍ਹ ਫਰਮਾਹੀ, ਜੋ ਕਿ ਲੰਮੇ ਸਮੇਂ ਤੋਂ ਪਿੰਡ ਭੋਪਾਲ ਦੇ ਵਿੱਚ ਬੱਚਿਆਂ ਨੂੰ ਬੱਚੀਆਂ ਨੂੰ ਗੱਤਕੇ ਦੀਆਂ ਕਲਾਸਾਂ ਤੇ ਸਾਂਥੇ ਦੀਆਂ ਕਲਾਸਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਜੀ।
ਹਾਂਜੀ ਹਾਂਜੀ ਹਾਂਜੀ
ਤੇ ਪਹਿਲਾਂ ਵੀ ਕਈ ਵਾਰ ਉਹਨਾਂ ਨੇ ਮੈਨੂੰ ਘੇਰਨ ਦੀ ਵੀ ਕੋਸ਼ਿਸ਼ ਕੀਤੀ ਤੇ ਅੱਜ ਉਹ ਨਸ਼ੇ ਦੇ ਵਿੱਚ ਡੱਕ ਕੇ ਗੁਰੂ ਘਰ ਵੜੇ। ਗੁਰੂ ਘਰ ਵੜ ਕੇ ਸਿੱਧੋ ਮੇਰੇ ਨਾਲ ਹੱਥੋਂ ਪਾਈ ਕੀਤਾ ਉਹਨਾਂ ਨੇ, ਬੱਚਿਆਂ ਨੂੰ ਵੀ ਬੁਰਾ ਭਲਾ ਬੋਲੇ ਉਹ।
ਹੂੰ
ਅੱਜ ਬਸ ਅਸੀਂ ਇੱਕ ਬੱਚਿਆਂ ਦੇ ਵਜ਼ੀਫੇ ਵਾਲੇ ਫਾਰਮ ਭਰ ਰਹੇ ਸੀ, ਜਿਸ ਕਰਕੇ ਉਹ ਆਏ ਤੇ ਚਲੋ ਉਹਨਾਂ ਨੂੰ ਕਾਰਨ ਲੱਭ ਗਿਆ, ਜਿਸ ਹਿਸਾਬ ਵੀ ਉਹਨਾਂ ਨੇ ਸਾਡੇ ਨਾਲ ਲੜਾਈ ਪਾਈ ਤੇ ਉਹਨਾਂ ਨੇ ਮੇਰੇ ਬਾਣੇ ਦੀ ਬੇਅਦਬੀ ਕੀਤੀ, ਦਮਾਲੇ ਦੀ, ਕੇਸਾਂ ਦੀ ਬੇਅਦਬੀ ਕੀਤੀ ਤੇ ਮੇਰੇ ਸੱਟਾਂ ਪੇਟਾਂ ਵੀ ਲੱਗੀਆਂ। ਤੇ ਉਹਨਾਂ ਨੇ ਕਈ ਹੋਰ ਮਤਲਬ ਕਿ ਮੈਨੂੰ ਧਮਕੀਆਂ ਵੀ ਦਿੱਤੀਆਂ, ਤੈਨੂੰ ਜਾਨੋਂ ਮਾਰ ਦਾਂਗੇ, ਤੇਰਾ ਗਲ ਵੱਢ ਕੇ ਅਸੀਂ ਰੂੜੀ 'ਚ ਦੱਬ ਦਾਂਗੇ। ਤੇ ਮੈਨੂੰ ਥਾਣੇ ਤੱਕ ਆਉਣ ਤੱਕ ਵੀ ਮੈਨੂੰ ਮੁਸ਼ਕਲ ਹੋਇਆ ਜੀ। ਤੇ ਮੇਰੇ ਸਾਰੇ ਵੀਰਾਂ ਨੇ ਮੇਰਾ ਸਹਿਯੋਗ ਦਿੱਤਾ ਜੋ ਹੁਣ ਤੱਕ ਮੇਰੇ ਨਾਲ ਖੜੇ ਨੇ ਜੀ। ਸਾਰਿਆਂ ਦਾ ਧੰਨਵਾਦ ਆ ਤੇ ਸਾਰੀ ਹੋਰ ਵੀ ਸੰਗਤ ਨੂੰ ਬੇਨਤੀ ਹੈ ਕਿ ਆ ਕੇ ਨਾਲ ਸਹਿਯੋਗ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਆ ਧੱਕਾ ਕੋਈ ਸੁਣਵਾਈ ਨਹੀਂ ਹੋ ਰਹੀ ਬਾਈ, ਅੱਠ ਵਜੇ ਦੇ ਖੜੇ ਆ। ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦੋ ਤਾਂ ਕਿ ਆਪਣੀ ਸਾਰੀ ਸੰਗਤ ਤੱਕ ਸਾਰੀ ਗੱਲ ਪਹੁੰਚ ਸਕੇ ਵੀ ਐਡਾ ਧੱਕਾ ਹੋ ਰਿਹਾ ਇੱਥੇ ਹਨਾ। ਹਾਂ।